ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ, ਤੇ ਜੇਕਰ ਇਸ ਦਿਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚੋਂ ਇਹ ਚਾਰ ਚੀਜ਼ਾਂ ਹਮੇਸ਼ਾ ਦੇ ਲਈ ਕੱਢ ਦਿੰਦੇ ਹੋ, ਤਾਂ ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਅਸੀਂ ਗੱਲ ਕਰਾਂਗੇ ਜੀ ਕਿਹੜੀਆਂ ਚਾਰ ਚੀਜ਼ਾਂ ਮਨੁੱਖ ਦੀ ਬਰਬਾਦੀ ਦਾ ਕਾਰਨ ਬਣਦੀਆਂ ਹਨ। ਉਹਨਾਂ ਵਿੱਚੋਂ ਸਭ ਤੋਂ ਪਹਿਲੀ ਚੀਜ਼ ਹੈ ਜੀ ਮਨੁੱਖ ਦੀ ਇੱਛਾ। ਇੱਛਾ ਹਰੇਕ ਮਨੁੱਖ ਦੇ ਅੰਦਰ ਹੁੰਦੀ ਹੈ। ਜੋ ਮਨੁੱਖ ਆਪਣੀਆਂ ਇੱਛਾਵਾਂ ਤੇ ਕਾਬੂ ਕਰ ਲੈਂਦਾ ਹੈ, ਉਹ ਫਿਰ ਜ਼ਿੰਦਗੀ 'ਚ ਕਦੇ ਵੀ ਅਸਫਲ ਨਹੀਂ ਹੁੰਦਾ, ਕਿਉਂਕਿ ਇੱਕ ਇੱਛਾ ਪੂਰੀ ਹੋ ਜਾਵੇ ਤਾਂ ਅੱਗੇ ਫਿਰ ਭੁੱਖ ਵੱਧਦੀ ਜਾਂਦੀ ਹੈ। ਇੱਕ ਤੋਂ ਬਾਅਦ ਦੂਜੇ ਬਾਰੇ ਸੋਚਣਾ, ਅੱਗੇ ਐਵੇਂ ਹੀ ਇੱਛਾਵਾਂ ਵੱਧਦੀਆਂ ਜਾਂਦੀਆਂ ਹਨ। ਇੱਛਾਵਾਂ ਜਦੋਂ ਵੱਧ ਜਾਂਦੀਆਂ ਹਨ ਤਾਂ ਫਿਰ ਇਸ ਜਾਲ ਦੇ ਵਿੱਚ ਆਪਾਂ ਉਲਝ ਜਾਂਦੇ ਹਾਂ, ਤੇ ਇੱਛਾਵਾਂ ਜੋ ਕਾਬੂ ਕਰ ਲੈਂਦਾ ਹੈ, ਹਮੇਸ਼ਾ ਫਿਰ ਅੱਗੇ ਵੱਧ ਜਾਂਦਾ ਹੈ। ਜਿਸ ਦਾ ਮਨ ਉੱਤੇ ਵੱਸ ਹੈ, ਉਹਦਾ ਮਨ ਉੱਤੇ ਕਾਬੂ ਵੀ ਹੈ, ਉਹ ਹਰ ਸਮੇਂ ਫਿਰ ਅੱਗੇ ਵੱਧਦਾ ਰਹਿੰਦਾ ਹੈ। ਜੋ ਗਲਤੀਆਂ ਕਰਦਾ ਹੈ, ਉਸ ਤੋਂ ਵੀ ਸਿੱਖ ਲੈਂਦਾ ਹੈ, ਉਹ ਵੀ ਫਿਰ ਅੱਗੇ ਵੱਧ ਜਾਂਦਾ ਹੈ। ਪਰ ਜੋ ਹੱਥ ਤੇ ਹੱਥ ਧਰ ਕੇ ਬੈਠਦਾ ਹੈ, ਕੁਝ ਨਹੀਂ ਕਰਦਾ, ਉਹ ਇੱਕ ਥਾਂ ਤੇ ਹੀ ਬਸ ਬੈਠਾ ਰਹਿ ਜਾਂਦਾ ਹੈ। ਦੂਜੀ ਚੀਜ਼ ਹੈ ਜੀ ਕਿ ਮਨੁੱਖ ਦੀ ਆਪਣੀ ਵਾਸ਼ਨਾ। ਇਸ ਦਾ ਆਰੰਭ ਆਪਣੀਆਂ ਇੱਛਾਵਾਂ ਤੋਂ ਹੀ ਹੁੰਦਾ ਹੈ ਤੇ ਇੱਛਾਵਾਂ ਦਾ ਅੰਤ ਹੋ ਜਾਂਦਾ ਹੈ, ਉਵੇਂ ਹੀ ਇਸ ਦਾ ਫਿਰ ਕੋਈ ਅੰਤ ਨਹੀਂ ਹੁੰਦਾ। ਲੋਕ ਬੜੇ ਬੁੱਧੀਮਾਨ ਹੁੰਦੇ ਹਨ, ਪਰ ਇਸ ਪਿੱਛੇ ਲੱਗੇ ਆਪਣੇ ਵੈਰੀ ਬਣ ਜਾਂਦੇ ਹਨ। ਤੀਜੀ ਚੀਜ਼ ਜੋ ਸਭ ਤੋਂ ਵੱਡੀ ਹੈ, ਆਪਣੇ ਸਭ ਵਿੱਚ ਹੈ, ਉਹ ਹੈ ਜੀ ਗੁੱਸਾ। ਇਹ ਸਭ ਤੋਂ ਬੁਰੀ ਆਦਤ ਹੈ। ਮਨੁੱਖ ਦਾ ਤਨ ਤੇ ਮਨ ਦੋਵੇਂ ਹੀ ਇਹ ਖਾ ਜਾਂਦਾ ਹੈ। ਜਦੋਂ ਕਿਸੇ ਚੀਜ਼ ਦੀ ਪੂਰਤੀ ਨਹੀਂ ਹੁੰਦੀ, ਫਿਰ ਗੁੱਸਾ ਆਉਂਦਾ ਹੈ ਤੇ ਫਿਰ ਰਿਸ਼ਤੇ ਨਾਤੇ ਸਾਰੇ ਤਬਾਹ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਤੇ ਗੁੱਸਾ ਆਉਂਦਾ ਹੈ ਤਾਂ ਫਿਰ ਆਪਣੇ ਆਪ ਤੇ ਕਾਬੂ ਨਹੀਂ ਰਹਿੰਦਾ, ਫਿਰ ਗਲਤ ਫੈਸਲੇ ਲੈਂਦੇ ਹਾਂ, ਦੂਜਿਆਂ ਦਾ ਮਾੜਾ ਭਲਾ ਸੋਚਦੇ ਹਾਂ ਆਪਾਂ, ਫਿਰ ਉਹਨਾਂ ਨੂੰ ਕਹਿੰਦੇ ਤੇ ਬਣੇ ਬਣਾਏ ਕਈ ਕੰਮ ਫਿਰ ਆਪਾਂ ਵਿਗਾੜ ਲੈਂਦੇ ਹਾਂ। ਇਸ ਲਈ ਇਸ ਤੋਂ ਹਮੇਸ਼ਾ ਬਚਣਾ ਚਾਹੀਦਾ ਹੈ। ਗੁੱਸਾ ਮਨੁੱਖ ਨੂੰ ਹਮੇਸ਼ਾ ਦੇ ਲਈ ਬਰਬਾਦ ਕਰ ਸਕਦਾ ਹੈ। ਚੌਥੀ ਜਿਹੜੀ ਚੀਜ਼ ਹੈ, ਉਹ ਆਪਣੇ ਸਭ ਦੇ ਘਰਾਂ ਵਿੱਚ ਵੜੀ ਹੋਈ ਹੈ, ਉਹ ਹੈ ਲਾਲਚ। ਇਹ ਬੜੀ ਹੀ ਮਾੜੀ ਸ਼ੈ ਹੈ ਜੋ ਅੱਖਾਂ ਤੇ ਪੱਟੀ ਬੰਨ੍ਹ ਸਭ ਕੁਝ ਲੁੱਟੀ ਜਾ ਰਹੀ ਹੈ ਤੇ ਘਰ ਵਿੱਚ ਬਰਕਤ ਖਤਮ ਹੋ ਜਾਂਦੀ ਹੈ, ਗਰੀਬੀ ਦਾ ਮੁੱਖ ਕਾਰਨ ਬਣ ਜਾਂਦਾ ਹੈ।
ਜੇ ਇਹਨਾਂ ਸਾਰੀਆਂ ਹੀ ਚੀਜ਼ਾਂ ਤੋਂ ਇੱਕ ਵਾਰ ਹੀ ਤੌਬਾ ਹੋ ਜਾਵੇ। ਇਸ ਕਰਕੇ ਇਹ 4 ਚੀਜ਼ਾਂ ਅੱਜ ਹੀ ਆਪਣੇ ਘਰ ਤੋਂ ਬਾਹਰ ਕੱਢ ਦਈਏ। ਇਹ 4 ਚੀਜ਼ਾਂ ਆਪਣੇ ਘਰ ਦੀ ਗਰੀਬੀ ਦਾ ਤੇ ਘਰ ਨੂੰ ਬਰਬਾਦ ਕਰਨ ਦਾ ਕਾਰਨ ਬਣੀਆਂ ਹੋਈਆਂ ਹਨ। ਇੱਕ ਵਾਰ ਇੱਕ ਮਨੁੱਖ ਇੱਕ ਸੰਤ ਜੀ ਦੇ ਕੋਲ ਜਾਂਦਾ ਹੈ, ਉਹਨਾਂ ਨੂੰ ਨਮਸਕਾਰ ਕਰਦਾ ਹੈ ਤੇ ਬੈਠ ਜਾਂਦਾ ਹੈ। ਸੰਤ ਜੀ ਨੇ ਅੱਗੋਂ ਪੁੱਛਿਆ ਕਿ ਭਾਈ ਤੁਸੀਂ gurbani ਦਾ ਜਾਪ ਕਰਦੇ ਹੋ? ਉਸ ਮਨੁੱਖ ਨੇ ਕਿਹਾ, ਜੀ ਮੈਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦਾ ਹਾਂ। ਸੰਤ ਜੀ ਨੇ ਕਿਹਾ, ਤੁਸੀਂ ਸਾਨੂੰ ਵੀ gurbani ਸੁਣਾ ਸਕਦੇ ਹੋ? ਉਹਨੇ ਕਿਹਾ, ਜੀ ਜ਼ਰੂਰ। ਉਹਨੇ ਪਾਠ ਕਰਨਾ ਆਰੰਭ ਕਰ ਦਿੱਤਾ। ਜਦੋਂ ਪਾਠ ਦੀ ਉਹਨੇ ਸਮਾਪਤੀ ਕੀਤੀ ਤਾਂ ਸੰਤ ਜੀ ਨੇ ਕਿਹਾ, ਇੱਕ ਹੋਰ ਪਾਠ ਸੁਣਾਓ। ਐਵੇਂ ਕਰਦਿਆਂ ਕਰਦਿਆਂ ਸੰਤ ਜੀ ਉਸ ਤੋਂ 2, 3, 4 ਵਾਰ ਪਾਠ ਸਰਵਣ ਕੀਤਾ। ਉਹ ਮਨੁੱਖ ਕਹਿੰਦਾ, ਜੀ ਸੰਧਿਆ ਦਾ ਸਮਾਂ ਹੋਣ ਵਾਲਾ ਹੈ, ਮੈਨੂੰ ਛੁੱਟੀ ਦੇ ਦਿਓ ਤਾਂ ਕਿ ਮੈਂ ਘਰ ਦਾ ਜਾ ਕੇ ਕੰਮ ਧੰਦਾ ਕਰ ਸਕਾਂ। ਤਾਂ ਸੰਤ ਜੀ ਕਹਿੰਦੇ ਕਿ ਭਲਿਆ ਪੁਰਖਾ, ਤੂੰ ਕੱਲ੍ਹ ਨੂੰ ਫਿਰ ਆ ਜਾਵੀਂ ਤੇ ਕੁਝ ਲੈ ਕੇ ਜਾਵੀਂ। ਅੰਮ੍ਰਿਤ ਵੇਲਾ ਹੋਇਆ। 5 ਬਾਣੀਆਂ ਦੇ ਪਾਠ ਤੋਂ ਬਾਅਦ, ਅਰਦਾਸ ਤੋਂ ਬਾਅਦ ਉਹ ਫਿਰ ਸੰਤ ਜੀ ਦੇ ਕੋਲ ਆਇਆ। ਸੰਤ ਜੀ ਨੇ ਕਿਹਾ, ਪਾਠ ਸਰਵਣ ਕਰਵਾਓ। ਉਹ ਫਿਰ ਐਵੇਂ ਹੀ 1 ਤੋਂ 2, 2 ਤੋਂ 3, 3 ਤੋਂ 4 ਪਾਠ ਉਸਨੇ ਕਰਨੇ ਸ਼ੁਰੂ ਕਰ ਦਿੱਤੇ। ਇਹ ਸੁਣ ਕੇ ਸੰਤ ਜੀ ਨੇ ਅੱਜ ਕਿਹਾ ਕਿ ਅੱਜ ਤੁਹਾਨੂੰ ਇੱਕ ਜੁਗਤ ਦੱਸਦੇ ਹਾਂ ਜਿਸ ਦੇ ਨਾਲ ਪਾਠ ਦਾ ਫਲ ਜਲਦੀ ਮਿਲ ਜਾਂਦਾ ਹੈ। ਇੱਕ ਪਾਠ ਕਰਨ ਉਪਰੰਤ ਤੈਨੂੰ 2 ਫਲ ਦਾ ਪਾਠ ਜ਼ਰੂਰ ਮਿਲ ਜਾਵੇਗਾ, ਭਾਵ ਕਿ ਫਲ ਮਿਲ ਜਾਵੇਗਾ। ਇਹ ਸੁਣ ਕੇ ਮਨੁੱਖ ਬੜਾ ਜ਼ਿਆਦਾ ਪ੍ਰਸੰਨ ਹੋਇਆ ਤੇ ਉਸਨੇ ਦੁਬਾਰਾ ਨਮਸਕਾਰ ਕਰਕੇ ਕਿਹਾ, ਜੀ ਮੇਰੀ ਝੋਲੀ 'ਚ ਇਹ ਦਾਤ ਜ਼ਰੂਰ ਪਾ ਦਿਓ। ਸੰਤ ਜੀ ਨੇ ਕਿਹਾ ਕਿ ਭਲਿਆ ਪੁਰਖਾ, ਜਦੋਂ ਵੀ ਅਸ਼ਟਪਦੀ ਖਤਮ ਹੁੰਦੀ ਹੈ ਨਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ, ਉਹ ਉਚਾਰਨ ਫਿਰ ਕਰਨਾ ਹੈ। ਫਿਰ ਹਰ ਅਸ਼ਟਪਦੀ ਜਦੋਂ ਸ਼ੁਰੂ ਕਰਨੀ ਹੈ ਤਾਂ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਹਿ ਕੇ ਆਰੰਭ ਕਰਨੀ ਹੈ। ਤੇ ਸੰਤ ਜੀ ਨੇ ਕਿਹਾ, ਹੁਣ ਤੁਸੀਂ ਜਾ ਸਕਦੇ ਹੋ। ਮਨੁੱਖ ਗੁਰੂ ਘਰ ਦੀ ਸੇਵਾ ਕਰਿਆ ਕਰੋ, ਸਾਧ ਸੰਗਤ ਵਿੱਚ ਬੈਠ ਕੇ ਨਾਮ ਜਪਿਆ ਕਰੋ ਤੇ ਲੋਕ ਪਰਲੋਕ ਵਾਹਿਗੁਰੂ ਜੀ ਤੁਹਾਡਾ ਆਪੇ ਹੀ ਸਫਲਾ ਕਰ ਦੇਣਗੇ। ਆਪਾਂ ਨੂੰ ਰੋਜ਼ ਸੁਖਮਨੀ ਸਾਹਿਬ ਦਾ ਸਾਧ ਸੰਗਤ ਜੀ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਇੰਝ ਲੱਗਦਾ ਹੈ ਜਿਵੇਂ ਆਪਾਂ ਉਸ ਸਮੇਂ ਵਿੱਚ ਪ੍ਰਤੀਤ ਹੋਵੇਗਾ ਕਿ ਅਸੀਂ ਵਾਹਿਗੁਰੂ ਜੀ ਦੇ ਨਾਲ ਗੱਲਾਂ ਕਰ ਰਹੇ ਹਾਂ। ਉਹਨਾਂ ਗੱਲਾਂ ਦਾ ਸਾਨੂੰ ਉੱਤਰ ਵੀ ਪਰਮਾਤਮਾ ਜੀ ਹੀ ਦੇ ਰਹੇ ਹਨ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ gurbani ਸੁੱਖਾਂ ਦਾ ਖਜ਼ਾਨਾ ਹੈ।
ਫਿਰ ਆਪਾਂ ਨੂੰ ਵਾਹਿਗੁਰੂ ਜੀ ਨੇ ਉਹ ਖਜ਼ਾਨਾ ਦਿੱਤਾ ਹੈ ਜੋ ਸਾਡੇ ਮਨ ਤੇ ਤਨ ਦੋਵਾਂ ਨੂੰ ਹੀ ਸਕੂਨ ਤੇ ਸੁੱਖ ਦਿੰਦਾ ਹੈ। ਮਨ ਇਕਾਗਰਚਿਤ ਹੋ ਜਾਂਦਾ ਹੈ। ਫਿਰ ਵਾਹਿਗੁਰੂ ਜੀ ਦਾ ਕੀਤਾ ਹੋਇਆ ਸਭ ਕੁਝ ਹੀ ਸਾਨੂੰ ਚੰਗਾ ਲੱਗਦਾ ਹੈ। ਦੁੱਖ ਸੁੱਖ ਵੀ ਸਾਨੂੰ ਇੱਕੋ ਜਿਹੇ ਲੱਗਦੇ ਹਨ। ਅੱਜ ਆਪਣੇ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਹਨ, ਪਰ ਖੁਸ਼ੀ ਤੇ ਸਕੂਨ ਵਾਲੀ ਜ਼ਿੰਦਗੀ ਸਾਡੇ ਕੋਲੋਂ ਖੁੱਸ ਚੁੱਕੀ ਹੈ। ਕਦੇ ਆਪਾਂ ਆਪਣੇ ਆਪ ਨੂੰ ਪੁੱਛਿਆ ਵੀ ਹੈ ਕਿ ਮਨਾ ਫਿਰ ਦੱਸ ਕਿੱਥੇ ਘਾਟ ਹੈ? ਕਿਉਂਕਿ ਅੱਜ ਆਪਾਂ ਬਹੁਤਾ ਸੋਚਾਂ ਤੇ ਟੈਨਸ਼ਨਾਂ ਪਾਲ ਕੇ ਬੈਠੇ ਹਾਂ। ਆਪਣੇ ਮਨ ਅੰਦਰ ਬੜੀਆਂ ਹੀ ਚਿੰਤਾਵਾਂ ਇਕੱਠੀਆਂ ਕਰਕੇ ਬੈਠੇ ਹਾਂ। ਜਦੋਂ ਮਨ ਹੀ ਹਾਰਿਆ ਹੈ, ਉਦਾਸ ਹੈ, ਟੁੱਟਿਆ ਫਿਰਦਾ ਹੈ, ਜਦੋਂ ਮਨ ਹੀ ਦੁਖੀ ਹੈ ਤਾਂ ਸਰੀਰ ਕਿਵੇਂ ਸੁਖੀ ਹੋ ਜਾਵੇਗਾ? ਇਹ ਤਾਂ ਪਤਾ ਜੇ ਮਨ ਸੁਖੀ ਹੈ ਤਾਂ ਤਨ ਆਪੇ ਹੀ ਸੁਖੀ ਹੋਵੇਗਾ। ਇਸ ਲਈ ਸਾਨੂੰ gurbani ਪੜ੍ਹਨ ਤੇ ਸੁਣਨ ਲਈ ਕਿਹਾ ਜਾਂਦਾ ਹੈ। ਇਸ ਲਈ ਮਨ ਵੀ ਇਕਾਗਰ ਹੁੰਦਾ ਹੈ ਤੇ ਘਰ ਦੇ ਕਲੇਸ਼ ਦੁੱਖ ਹਮੇਸ਼ਾ ਲਈ ਦੂਰ ਹੋ ਜਾਂਦੇ ਹਨ। ਜਦੋਂ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤਾਂ ਸਾਨੂੰ ਨਾਮ ਜਪਣ ਦੇ ਮਹੱਤਵ ਬਾਰੇ ਗਿਆਨ ਹੋ ਜਾਂਦਾ ਹੈ। ਸਾਰੇ ਮਨ ਭਾਉਂਦੇ ਫਿਰ ਫਲ ਮਿਲਣੇ ਸ਼ੁਰੂ ਹੋ ਜਾਂਦੇ ਹਨ। ਜੋ ਵੀ ਅਸੀਂ ਸੋਚਦੇ ਹਾਂ, ਸਾਡੀਆਂ ਉਹੀ ਮਨੋਕਾਮਨਾ ਫਿਰ ਪੂਰੀਆਂ ਹੋ ਜਾਂਦੀਆਂ ਹਨ। ਬਸ ਲੋੜ ਹੈ ਜੀ ਕਿ ਵਾਹਿਗੁਰੂ ਦੇ ਕੋਲ ਆਪਾਂ ਬੈਠ ਕੇ ਨਾਮ ਜਪੀਏ, ਤਾਂ ਹੀ gurbani ਦੇ ਅੰਦਰ ਸਾਡਾ ਆਪਣਾ ਆਪ ਸਮਾ ਜਾਵੇਗਾ। ਫਿਰ ਦੁੱਖ ਦਲਿੱਦਰ ਦੂਰ ਹੋ ਜਾਣਗੇ। ਜੇ ਆਪਾਂ ਇਸ ਕਲਯੁੱਗ ਦੇ ਸਮੇਂ ਵਿੱਚ ਬਚਣਾ ਹੈ, ਦੁੱਖਾਂ ਤੋਂ ਬਚਣਾ ਹੈ, ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਸਭ ਤੋਂ ਉੱਤਮ ਬਾਣੀ ਹੈ। ਉਹ ਤੁਹਾਡੇ ਅੰਦਰੋਂ ਡਰ ਤੇ ਭੈ ਦਾ ਖਾਤਮਾ ਕਰ ਦੇਵੇਗੀ। ਚੇਤੇ ਅੰਦਰ gurbani ਜਦੋਂ ਵਾਸ ਕਰ ਗਈ, ਫਿਰ ਹਰ ਤੁਹਾਡੇ ਜਿੰਨੇ ਵੀ ਦੁੱਖ ਹਨ ਆਪੇ ਹੌਲੀ-ਹੌਲੀ ਦੂਰ ਹੋ ਜਾਣਗੇ। ਆਪਣੇ ਜੀਵਨ ਵਿੱਚ ਕਦੇ ਵੀ ਸੁੱਖ ਤੇ ਦੁੱਖ ਲੋਕ ਇਹ ਦਸਤਕ ਨਹੀਂ ਦਿੰਦੇ। ਇਹ ਆਪਾਂ ਸਭ ਜਾਣਦੇ ਹਾਂ। ਇਹ ਇੱਕੇ ਹੀ ਸਿੱਕੇ ਦੇ ਦੋ ਪਹਿਲੂ ਹਨ ਤੇ ਲਗਾਤਾਰ ਨਾਲ-ਨਾਲ ਅਸੀਂ ਝੱਲਦੇ ਵੀ ਰਹਿੰਦੇ ਹਾਂ। ਪਰ ਇੱਕ ਸਮਾਂ ਇੱਦਾਂ ਦਾ ਆਉਂਦਾ ਹੈ ਜਦੋਂ ਮਨੁੱਖ ਦੀ ਪ੍ਰੀਖਿਆ ਦੀ ਘੜੀ ਹੁੰਦੀ ਹੈ। ਪਹਿਲਾ ਸਮਾਂ ਜਦੋਂ ਮਨੁੱਖ ਨੂੰ ਬਹੁਤ ਜ਼ਿਆਦਾ ਮਾੜਾ ਸਮਾਂ ਆ ਜਾਵੇ, ਦੂਜਾ ਉਹ ਸਮਾਂ ਜਦੋਂ ਮਨੁੱਖ ਦੇ ਕੋਲ ਸਾਰੇ ਹੀ ਸੁੱਖ ਦੇ ਭੰਡਾਰੇ ਹੋ ਜਾਣ। ਜਦੋਂ ਆਪਾਂ ਕਈ ਵਾਰ ਦੋਹਾਂ ਹਾਲਾਤਾਂ ਦੇ ਅਨੁਸਾਰ ਹੌਸਲਾ ਤੇ ਸਬਰ, ਸਿਦਕ ਦੀ ਰਾਹ ਨੂੰ ਚੁਣ ਲੈਣਾ ਹੈ। ਜਦੋਂ ਟੈਨਸ਼ਨ ਤੇ ਮੁਸ਼ਕਿਲਾਂ ਆ ਜਾਣ, ਉਦੋਂ ਹੀ ਵਾਹਿਗੁਰੂ ਜੀ ਤੋਂ ਆਪਾਂ ਭਰੋਸਾ ਚੁੱਕ ਲੈਣਾ ਹੈ। ਕਈ ਵਾਰ ਚੁੱਕ ਵੀ ਲੈਂਦੇ ਹਾਂ ਤੇ ਆਪਾਂ ਨੂੰ ਉਸ ਸਮੇਂ ਸਮਝ ਨਹੀਂ ਆਉਂਦੀ ਕਿ ਹੁਣ ਕੀ ਕਰੀਏ, ਪਰ ਜੇ ਆਪਾਂ ਆਪਣੀ ਡੋਰ ਉਸ ਵੇਲੇ ਵੀ ਆਪਣੇ ਪਰਮਾਤਮਾ ਜੀ ਨੂੰ ਫੜਾਈਏ ਨਾ, ਤਾਂ ਉਹ ਆਪਣੀ ਲਾਜ ਜ਼ਰੂਰ ਰੱਖਣਗੇ। ਪਰ ਇੰਨਾ ਸਬਰ ਤੇ ਸਿਦਕ ਆਪਣੇ ਵਿੱਚੋਂ ਇੱਕ ਅੱਧੇ ਵਿੱਚ ਹੀ ਹੁੰਦਾ ਹੈ। ਮੇਰੇ ਤੇਰੇ ਵਰਗਾ ਤਾਂ ਭਰੋਸਾ ਡਾਵਾਂ ਡੋਲ ਕਰੀ ਬੈਠਾ ਹੁੰਦਾ ਹੈ।
ਪਰ ਉਸ ਸਮੇਂ ਵਾਹਿਗੁਰੂ ਜੀ ਦੀ ਬਾਣੀ ਹੀ ਸਾਡੀ ਬਾਂਹ ਫੜਦੀ ਹੈ। ਜਦੋਂ ਵੀ ਮਾੜਾ ਸਮਾਂ ਆ ਜਾਵੇ, ਉਸ ਵਾਹਿਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਿਆ ਕਰੋ। ਹੋਰ ਤਾਂ ਇਸ ਸੰਸਾਰ ਅੰਦਰ ਕੋਈ ਵੀ ਐਸਾ ਨਹੀਂ ਜੋ ਆਪਾਂ ਨੂੰ ਚਿੰਤਾ ਮੁਕਤ ਕਰ ਸਕੇ। ਉਹ ਵਾਹਿਗੁਰੂ ਜੀ ਨੇ ਹੀ ਸਾਡੇ ਦੁੱਖਾਂ ਨੂੰ ਸੁੱਖਾਂ ਵਿੱਚ ਤਬਦੀਲ ਕਰ ਦੇਣਾ ਹੈ। ਉਹ ਪੂਰੇ ਸਮਰੱਥ ਹਨ। ਪਰ ਆਪਾਂ ਨਾ ਇੱਥੇ ਇਹੀ ਬਸ ਕਰਦੇ ਰਹਿ ਜਾਂਦੇ ਹਾਂ ਕਿ ਉਦੋਂ ਸਗੋਂ ਉਹ ਟਾਈਮ 'ਤੇ ਆਪਾਂ ਨੂੰ gurbani ਦਾ ਪੱਲਾ ਫੜਨਾ ਚਾਹੀਦਾ ਸੀ। ਸੱਚੇ ਪਿਤਾ ਆਪਣੀ ਬਾਂਹ ਫਿਰ ਜ਼ਰੂਰ ਫੜ ਲੈਂਦੇ ਹਨ। ਉਹਦੀ ਮਿਹਰ ਵਿੱਚ ਕਦੇ ਕਮੀ ਨਹੀਂ ਆਉਂਦੀ, ਕਮੀ ਆਪਣੇ ਵਿੱਚ ਹੈ। ਜਦੋਂ ਆਪਾਂ ਨੂੰ ਸਭ ਪਾਸੇ ਤੋਂ ਦੁੱਖ ਟੱਕਰਨ ਤਾਂ ਬਸ ਉਦੋਂ ਅਰਦਾਸ ਕਰੋ। ਅਰਦਾਸ ਵਿੱਚ ਉਹ ਤਾਕਤ ਹੈ ਜੋ ਹਰ ਥਾਂ ਤੋਂ ਸਾਨੂੰ ਬਚਾ ਸਕਦੀ ਹੈ। ਸੁੱਖ ਤੇ ਦੁੱਖ ਜ਼ਿੰਦਗੀ ਵਿੱਚ ਆਉਂਦੇ ਹੀ ਰਹਿੰਦੇ ਹਨ, ਪਰ ਅਸੀਂ ਕੀ ਕਰ ਰਹੇ ਹਾਂ ਜੀ ਕਿ ਅਸੀਂ ਆਪਣੇ ਆਪ ਵਿੱਚ ਹੀ ਲੀਨ ਹੋ ਚੁੱਕੇ ਹਾਂ, ਸੁੱਖਾਂ ਵਿੱਚ ਲੀਨ ਹੋ ਚੁੱਕੇ ਹਾਂ। ਸੁੱਖ ਆਉਂਦੇ ਹਨ ਤਾਂ ਵਾਹਿਗੁਰੂ ਦਾ ਨਾਮ ਲੈਣਾ ਹੀ ਭੁੱਲ ਜਾਂਦੇ ਹਾਂ। ਜਦੋਂ ਦੁੱਖ ਆਉਂਦੇ ਹਨ ਤਾਂ ਅਸੀਂ ਫਿਰ ਕੁਰਲਾਉਂਦੇ ਹਾਂ। ਇਸ ਲਈ ਕਿਹਾ ਜਾਂਦਾ, ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ, ਪਰਮਾਤਮਾ ਜੀ ਦਾ ਨਾਮ ਜ਼ਰੂਰ ਲਿਆ ਕਰੋ। ਜਦੋਂ ਆਪਾਂ gurbani ਦੇ ਲੜ ਲੱਗ ਜਾਵਾਂਗੇ, gurbani ਰਾਹੀਂ ਆਪਣਾ ਜੀਵਨ ਜਿਹੜਾ ਹੈ ਉਹ ਸਹੀ ਮਾਰਗ 'ਤੇ ਆ ਜਾਵੇਗਾ। ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਤੇ ਦਲਿੱਦਰ ਦੂਰ ਹੋ ਜਾਣਗੇ। ਵਾਹਿਗੁਰੂ ਜੀ ਸਾਨੂੰ ਸਾਡੀ ਜ਼ਿੰਦਗੀ ਦੇ ਲਈ ਸਹੀ ਮਾਰਗ ਦਰਸ਼ਨ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।